ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੀਪ ਸਿੰਘ ਭੰਡਾਲ, ਸੂਬਾ ਜਨਰਲ ਸਕੱਤਰ, ਪੰਜਾਬ ਕਿਸਾਨ ਯੂਨੀਅਨ ਬਾਗੀ। ਪੰਜਾਬ ਕਿਸਾਨ ਯੂਨੀਅਨ ਬਾਗੀ ਵੱਲੋਂ ਜਿਹੜਾ ਪ੍ਰੋਗਰਾਮ ਸੀਗਾ ਕਿ ਸੱਤਾ ਧਿਰ ਨੂੰ ਸਵਾਲ, ਬੀਜੇਪੀ ਦਾ ਮੁਕੰਮਲ ਬਾਈਕਾਟ, ਉਸੇ ਪ੍ਰੋਗਰਾਮ ਦੇ ਤਹਿਤ ਲਾਲਜੀਤ ਸਿੰਘ ਭੁੱਲਰ, ਜੋ ਅੱਜ 11 ਤਰੀਕ ਦਿਨ ਵੀਰਵਾਰ ਨੂੰ ਫ਼ੱਤੂਢੀਂਗਾ ਵਿਖੇ ਸੱਜਣ ਸਿੰਘ ਚੀਮਾ, ਹਲਕਾ ਇੰਚਾਰਜ ਸੁਲਤਾਨਪੁਰ ਲੋਧੀ ਦੇ ਮੁੱਖ ਦਫ਼ਤਰ ਦਾ ਉਦਘਾਟਨ ਕਰਨ ਲਈ ਇੱਥੇ ਪਹੁੰਚ ਰਹੇ ਸਨ ਤੇ ਜਥੇਬੰਦੀ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਜਿਹੜੇ 10 ਸਵਾਲ ਪੰਜਾਬ ਨਾਲ ਸੰਬੰਧਿਤ ਤੇ 7 ਸਵਾਲ ਜਿਹੜੇ ਹੈਗੇ ਆ ਲੋਕਲ ਮੁੱਦੇ ਸੁਲਤਾਨਪੁਰ ਲੋਧੀ ਦੇ, ਉਹ ਡਿਸਕਸ ਕੀਤੇ ਜਾਣਗੇ, ਉਹਨਾਂ ਸਵਾਲਾਂ ਦੇ ਜਵਾਬ ਲਏ ਜਾਣਗੇ, 2 ਸਾਲ ਦੀ ਪਰਫਾਰਮੈਂਸ ਬਾਰੇ ਸਰਕਾਰ ਨੂੰ ਪੁੱਛਿਆ ਜਾਊਗਾ। ਪਰ ਕਿਤੇ ਨਾ ਕਿਤੇ ਸਰਕਾਰ ਅੱਜ ਸਵਾਲਾਂ ਤੋਂ ਭੱਜਦੀ ਨਜ਼ਰ ਆ ਰਹੀ ਹੈ। ਜਿਹੜੀ ਸਰਕਾਰ ਕਹਿੰਦੀ ਸੀ ਕਿ ਸੱਥਾਂ ਦੇ ਵਿੱਚੋਂ ਸਰਕਾਰ ਚੱਲੂਗੀ, ਲੋਕਾਂ ਨੂੰ ਪੁੱਛ ਕੇ ਸਰਕਾਰ ਚੱਲੂਗੀ, ਉਹ ਸਰਕਾਰ ਅੱਜ ਜਿਹੜੀ ਹੈਗੀ ਆ ਉਹ ਸਵਾਲਾਂ ਤੋਂ ਭੱਜਦੀ ਨਜ਼ਰ ਆ ਰਹੀ ਆ। ਉਹਨਾਂ ਵੱਲੋਂ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿਸ ਤਰ੍ਹਾਂ ਬਾਹਰ ਪੁਲਿਸ ਫੋਰਸ ਸਵੇਰੇ 8 ਵਜੇ ਤੋਂ ਲਾਈ ਹੋਈ ਆ। ਸਾਡੇ ਆਗੂ ਜ਼ਿਲ੍ਹਾ ਪ੍ਰੈਸ ਸਕੱਤਰ ਡਾਕਟਰ ਲਖਵਿੰਦਰ ਸਿੰਘ, ਸਾਡੇ ਜ਼ੋਨ ਕਪੂਰਥਲਾ ਦੇ ਆਗੂ ਸਰਦਾਰ ਸੁਖਦੇਵ ਸਿੰਘ ਖੀਰਾਂਵਾਲੀ ਤੇ ਮੈਂ ਗੁਰਦੀਪ ਸਿੰਘ ਭੰਡਾਲ, ਸਾਰਿਆਂ ਨੂੰ ਅਰੈਸਟ ਜਿਹੜਾ ਹੈਗਾ ਹਾਊਸ ਅਰੈਸਟ ਕੀਤਾ ਗਿਆ, ਨਜ਼ਰਬੰਦ ਕੀਤਾ ਗਿਆ। ਪਰ ਬਾਰ-ਬਾਰ ਆਮ ਆਦਮੀ ਪਾਰਟੀ ਵੱਲੋਂ ਇਹ ਫੋਨ ਵੀ ਕੀਤੇ ਜਾ ਰਹੇ ਆ, ਰਾਤ ਤੋਂ ਸੱਦੇ ਵੀ ਆ ਰਹੇ ਆ ਮੀਟਿੰਗ ਦੇ। ਇੱਕ ਪਾਸੇ ਮੀਟਿੰਗ ਦੇ ਸੱਦੇ ਆ ਰਹੇ ਆ, ਇੱਕ ਪਾਸੇ ਜਿਹੜਾ ਹੈਗਾ ਹਾਊਸ ਅਰੈਸਟ ਆਗੂਆਂ ਨੂੰ ਕੀਤਾ ਜਾਂਦਾ। ਇਹ ਜਿਹੜੀ ਦੋਗਲੀ ਨੀਤੀ ਹੈ ਸਰਕਾਰ ਦੀ, ਇਹ ਸਮਝੋਂ ਬਾਹਰ ਹੈ। ਜੇਕਰ ਇਸੇ ਨੀਤੀ ਤੇ ਸਰਕਾਰ ਚੱਲਦੀ ਰਹੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡਾਂ ਦੇ ਵਿੱਚ ਜਦੋਂ ਵੀ ਲੋਕ ਸਭਾ ਦੀਆਂ ਵੋਟਾਂ ਮੰਗਣ ਵਾਸਤੇ ਪਿੰਡਾਂ ਦੇ ਵਿੱਚ ਆਉਣਗੇ, ਇਹਨਾਂ ਦਾ ਪੰਜਾਬ ਕਿਸਾਨ ਯੂਨੀਅਨ ਬਾਗੀ ਵੱਲੋਂ ਘਿਰਾਓ ਕੀਤਾ ਜਾਊਗਾ, ਪਿੰਡਾਂ 'ਚ ਬੋਰਡ ਵੀ ਲਾਏ ਜਾਣਗੇ। ਜਿਹੜੇ ਸਾਡੇ 10 ਸਵਾਲ ਨੇ, ਇਹ ਅਸੀਂ ਕੰਧਾਂ ਤੇ ਚਿਪਕਾਵਾਂਗੇ ਤੇ ਲੋਕਾਂ ਨੂੰ ਅਵੇਅਰ ਕਰਾਂਗੇ ਪਿੰਡਾਂ ਦੇ ਵਿੱਚ ਜਾ ਕੇ ਮੀਟਿੰਗਾਂ ਲਾ ਕੇ ਕਿ ਆਓ ਇਹਨਾਂ ਨੂੰ ਸਵਾਲ ਕਰੀਏ। ਪਿੰਡਾਂ ਦੇ ਵਿੱਚ ਜਿਹੜੇ 10 ਸਵਾਲ ਨੇ, ਉਹਨੂੰ ਅਸੀਂ ਮੀਡੀਆ 'ਚ ਦੇਵਾਂਗੇ। ਜਿਹੜੀਆਂ ਇਹਨਾਂ ਦੀਆਂ ਆਡੀਓ ਅਸੀਂ ਰਿਲੀਜ਼ ਕਰਨ ਦੀਆਂ ਗੱਲਾਂ ਕੀਤੀਆਂ ਸੀਗੀਆਂ, ਜੋ ਅਸੀਂ ਲਾਲਜੀਤ ਭੁੱਲਰ ਨੂੰ ਸੁਣਾਉਣ ਦੀ ਗੱਲ ਕੀਤੀ ਸੀ ਕਿ ਤੁਹਾਡੇ ਆਹ ਕੁਝ ਹੋ ਰਿਹਾ ਹਲਕੇ ਦੇ ਵਿੱਚ, ਉਹਨੂੰ ਅਸੀਂ ਫਿਰ ਮੀਡੀਆ ਜ਼ਰੀਏ ਵਾਇਰਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਜੀਤ ਸਿੰਘ ਜੱਬੋਵਾਲ, ਪੰਜਾਬ ਕਿਸਾਨ ਯੂਨੀਅਨ ਬਾਗੀ ਦਾ ਸੂਬਾ ਆਗੂ ਜੀ। ਸੋ ਮੇਰੇ ਵੀਰੋ, ਆਪਾਂ ਨੂੰ ਸਾਰਿਆਂ ਨੂੰ, ਆਪਣੀ ਆਗੂ ਟੀਮ ਨੂੰ ਤੇ ਆਪਣੇ ਜਿੰਨੇ ਵੀ ਪਿੰਡਾਂ ਵਾਲੇ ਵਰਕਰ ਆ, ਸਾਰਿਆਂ ਵੀਰਾਂ ਨੂੰ ਪਤਾ ਹੀ ਆ ਕਿ ਆਪਣਾ ਜਿਹੜਾ ਇੱਥੇ ਸੁਲਤਾਨਪੁਰ ਲੋਧੀ ਦੇ ਹਲਕਾ ਖਡੂਰ ਸਾਹਿਬ ਦੇ ਐਮਪੀ ਲਾਲਜੀਤ ਸਿੰਘ ਭੁੱਲਰ ਜੀ ਆ ਰਹੇ ਆ। ਉਹਨਾਂ ਦਾ ਜਿਹੜਾ ਫ਼ੱਤੂਢੀਂਗੇ ਦਫ਼ਤਰ ਖੋਲ੍ਹਿਆ, ਉਹਦਾ ਅੱਜ ਉਦਘਾਟਨ ਵਾ ਤੇ ਆਪਾਂ ਉਹਨਾਂ ਨਾਲ ਕੋਈ ਸਵਾਲ ਜਵਾਬ ਕਰਨੇ ਆ। ਜੇਕਰ ਆਪਾਂ ਨੂੰ ਉਹ ਮੌਕਾ ਦਿੰਦੇ ਆ ਸਵਾਲ ਜਵਾਬ ਕਰਨ ਦਾ ਤੇ ਠੀਕ ਆ, ਜੇ ਨਹੀਂ ਦਿੰਦੇ ਆਪਣੀ ਸਾਰੀਆਂ ਜਿੰਨੀਆਂ ਵੀ ਟੀਮਾਂ ਵਾ, ਪਹਿਲੀ ਗੱਲ ਤਾਂ ਇਹ ਜਵਾਬ ਸਵਾਲ ਕਰਨ ਦਾ ਹੁਣ ਆਪਣਾ ਰਹਿ ਨਹੀਂ ਗਿਆ ਉਹਨਾਂ ਨਾਲ ਕੋਈ ਵੀ, ਕਿਉਂਕਿ ਉਹਨਾਂ ਨੇ ਸਵੇਰ ਦੇ ਆਪਣੇ ਆਗੂ ਜਿਵੇਂ ਲਖਵਿੰਦਰ ਸਿੰਘ ਜੀ, ਡਾਕਟਰ ਗੁਰਦੀਪ ਸਿੰਘ ਜੀ ਭੰਡਾਲ ਸਾਹਿਬ ਤੇ ਆਪਣੇ ਸੁਖਦੇਵ ਸਿੰਘ ਜੀ ਖੀਰਾਂਵਾਲੀ, ਇਹਨਾਂ ਬੰਦੇ ਚੱਕੇ ਆ। ਹੁਣ ਸਾਡਾ ਗੱਲਬਾਤ ਦਾ ਕੋਈ ਵੀ ਰਾਬਤਾ ਨਹੀਂ ਇਹਨਾਂ ਨਾਲ ਰਹਿ ਗਿਆ। ਤੇ ਮੇਰੇ ਵੀਰੋ, ਜਿੱਦਾਂ ਤੁਸੀਂ ਸੁਲਤਾਨਪੁਰ ਲੋਧੀ ਵਾਲੇ ਆ, ਉਹ ਇੱਥੇ ਬੈਠੇ ਰਹੋ, ਤੇ ਜਿਹੜੇ ਆਪਣੇ ਮੁੰਡੀ ਮੋੜ ਵਾਲੇ ਉਹ ਇੱਥੇ ਬੈਠੇ ਰਹੋ, ਤੇ ਫ਼ੱਤੂਢੀਂਗੇ ਵਾਲੇ ਜਿਹੜੇ ਆ ਉਹ ਇੱਥੇ ਬੈਠੇ ਰਹਿਣ। ਤੁਹਾਨੂੰ ਇੱਕ ਛੋਟੀ ਜਿਹੀ ਕਾਲ ਕਰਾਂਗੇ ਜਦੋਂ ਲਾਲਜੀਤ ਭੁੱਲਰ ਜੀ ਆ ਗਏ, ਤੇ ਉਹਨਾਂ ਦਾ ਆਪਾਂ ਕਾਲੇ ਝੰਡਿਆਂ ਨਾਲ ਤੇ ਆਪਣੇ ਜਥੇਬੰਦਕ ਝੰਡਿਆਂ ਨਾਲ ਉਹਨਾਂ ਦਾ ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਲਾ ਕੇ ਆਪਾਂ ਜ਼ਰੂਰ ਉਹਨਾਂ ਦਾ ਸਵਾਗਤ ਕਰਨਾ, ਕਿਉਂਕਿ ਇਹ ਅੱਜ ਵੀ ਅਸੀਂ ਕਹਿੰਦੇ ਆ ਕਿ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਤੁਹਾਨੂੰ ਆਪਣੀ ਰਾਖੀ ਆਪੇ ਕਰਨੀ ਪੈਣੀ ਆ। ਇਹ ਜਿਹੜੀਆਂ ਆਪਣੀਆਂ ਵੱਖ-ਵੱਖ 3-4 ਦਿਨ ਹੋ ਗਏ ਮੀਟਿੰਗਾਂ ਹੁੰਦੀਆਂ, ਉਹਨਾਂ ਮੀਟਿੰਗਾਂ ਦੇ ਵਿੱਚ ਜਿਵੇਂ ਜਿਵੇਂ ਤੁਹਾਡੇ ਟੋਲੇ ਬਣਾਏ ਗਏ, ਜਿਵੇਂ ਜਿਵੇਂ ਵੱਖ-ਵੱਖ ਆਗੂਆਂ ਦੀ ਟੀਮ ਬਣਾਈ ਗਈ ਆ, ਉਹ ਟੀਮਾਂ ਭਾਈ ਤਿਆਰ ਬਰ ਤਿਆਰ ਰਹੋ। ਸਮਾਂ ਆ ਗਿਆ, ਸਮਾਂ ਹੋਣ ਵਾਲਾ ਹੀ ਆ। ਹੁਣ ਇਸ ਟਾਈਮ ਲਗਭਗ 3, 3:15 ਹੋ ਚੁੱਕੇ ਆ ਤੇ 4 ਵਜੇ ਦੇ ਕਰੀਬ ਉਹਨੇ ਆਉਣਾ ਵਾ, ਤੇ ਭਾਈ ਆਪਣੀ ਪੂਰੀ ਤਿਆਰੀ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਜੀਤ ਸਿੰਘ ਜੱਬੋਵਾਲ, ਪੰਜਾਬ ਕਿਸਾਨ ਯੂਨੀਅਨ ਬਾਗੀ ਦੇ ਸੂਬਾ ਪ੍ਰਧਾਨ ਜੀ। ਜੋ ਸਾਡੇ ਅੱਜ ਸਵੇਰ ਦੇ ਆਗੂ ਸਾਹਿਬਾਨ ਕੁਝ ਪੰਜਾਬ ਕਿਸਾਨ ਯੂਨੀਅਨ ਬਾਗੀ ਦੇ, ਜਿਵੇਂ ਡਾਕਟਰ ਗੁਰਦੀਪ ਸਿੰਘ ਜੀ, ਡਾਕਟਰ ਲਖਵਿੰਦਰ ਸਿੰਘ ਜੀ, ਸੁਖਦੇਵ ਸਿੰਘ ਖੀਰਾਵਾਲ ਜੀ, ਜੋ ਸਾਡੀ ਆਮ ਆਦਮੀ ਦੇ ਨਾਲ 4-5 ਦਿਨ ਹੋਏ ਗੱਲਬਾਤ ਚੱਲ ਰਹੀ ਸੀ ਕਿ ਅਸੀਂ ਜਵਾਬ ਸਵਾਲ ਕਰਾਂਗੇ। ਉਹਨਾਂ ਜਵਾਬਾਂ ਸਵਾਲਾਂ ਨੂੰ ਲੈ ਕੇ ਸਰਕਾਰ ਨੇ ਸਾਡੇ ਬੰਦੇ ਚੱਕੇ ਆ। ਜਿੰਨਾ ਚਿਰ ਸਾਡੇ ਬੰਦੇ ਨਹੀਂ ਛੱਡਦੇ, ਅਸੀਂ ਇਹਨਾਂ ਦਾ ਵਿਰੋਧ ਕਰਾਂਗੇ। ਜਿਵੇਂ ਅੱਜ ਸਾਨੂੰ ਪਤਾ ਲੱਗਾ ਕਿ ਲਾਲਜੀਤ ਭੁੱਲਰ ਆ ਰਹੇ ਨੇ, ਹੁਣ ਸਮਾਂ ਹੋ ਚੁੱਕਾ ਵਾ, ਤੇ ਮੈਂ ਆਪਣੇ ਜਿੰਨੀ ਵੀ ਟੀਮ ਆ ਤੇ ਸਾਡੇ ਆਗੂ ਸਾਹਿਬਾਨਾਂ ਤੇ ਟੀਮ, ਜਿਵੇਂ ਜਿਵੇਂ ਤੁਹਾਡੇ ਨਾਲ ਵਿਉਂਤਬੰਦੀ ਹੋਈ ਆ, ਗਰੁੱਪ ਬਣਾਏ ਗਏ ਆ, ਜਿਵੇਂ ਮੁੰਡੀ ਮੋੜ ਵਾਲੇ ਆ ਉਹ ਮੁੰਡੀ ਮੋੜ ਤਿਆਰ ਰਹਿਣ, ਜਿਹੜੇ ਸੁਲਤਾਨਪੁਰ ਲੋਧੀ ਆ ਉਹ ਸੁਲਤਾਨਪੁਰ ਤਿਆਰ ਰਹਿਣ, ਤੇ ਜਿਹੜੇ ਆਪਣੇ ਫ਼ੱਤੂਢੀਂਗੇ ਵਾਲੇ ਆ, ਉਹਨਾਂ ਵੀਰਾਂ ਨੂੰ ਬੇਨਤੀ, ਫ਼ੱਤੂਢੀਂਗੇ ਵਾਲੇ ਤਿਆਰ ਬਰ ਤਿਆਰ ਰਹਿਣ। ਇਹਨਾਂ ਦੇ ਨਾਲ ਜੰਮ ਕੇ ਆਪਾਂ ਜਿਹੜਾ ਪਹਿਲਾਂ ਸਵਾਲ ਪੁੱਛਾਂਗੇ, ਜੇ ਸਵਾਲਾਂ ਦੇ ਜਵਾਬ ਨਾ ਦੇਣਗੇ ਤੇ ਜਿੰਦਾ ਮੁਰਦਾਬਾਦ, ਆਪਾਂ ਜਿੰਦਾਬਾਦ ਮੁਰਦਾਬਾਦ ਜ਼ਰੂਰ ਕਰਨੀ ਆ। ਸਾਰੇ ਵੀਰ ਜਿਹੜੇ ਆ ਉਹ ਆਪਣੇ ਆਪਣੇ ਫੋਨ ਜਿਹੜੇ ਆ ਔਨ ਰੱਖਿਓ, WhatsApp ਕਾਲਾਂ ਔਨ ਰੱਖਿਓ। ਤੁਹਾਨੂੰ ਇੱਕ ਛੋਟੀ ਜਿਹੀ ਕਾਲ ਦੇਣੀ ਆ, ਜਦੋਂ ਵੀ ਇੱਥੇ ਲਾਲਜੀਤ ਭੁੱਲਰ ਜੀ ਪਹੁੰਚੇ, ਤੁਹਾਨੂੰ ਉਸੇ ਵੇਲੇ ਮੈਸੇਜ ਕੀਤਾ ਜਾਊਗਾ ਤੇ ਤੁਸੀਂ ਉਸੇ ਵੇਲੇ ਆਪਣੇ ਜਿਹੜੇ ਝੰਡੇ ਆ ਉਹਨਾਂ ਨਾਲ ਉਹਨਾਂ ਦਾ ਮੰਨ ਲਓ ਜਿੰਦਾਬਾਦ ਮੁਰਦਾਬਾਦ ਦੇ ਨਾਲ ਆਪਣੇ ਨਾਅਰੇ ਲਾ ਕੇ ਉਹਨਾਂ ਦਾ ਸਵਾਗਤ ਕਰਨਾ। ਸੋ ਇੰਨੀਆਂ ਬੇਨਤੀਆਂ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।